ਹਾਂਜੀ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਜਗਦੀਪ ਸਿੰਘ ਢੋਲੇਵਾਲੀਆ। ਅਸੀਂ ਪਿਛਲੇ ਕੁਝ ਸਮੇਂ ਤੋਂ ਇੱਕ ਪ੍ਰੋਗਰਾਮ ਚਲਾ ਰਹੇ ਹਾਂ ਜਿਹਨੂੰ ਅਸੀਂ ਪਬਲਿਕ ਹੈਲਥ ਅਵੇਅਰਨੈਸ ਪ੍ਰੋਗਰਾਮ ਦਾ ਨਾਮ ਦਿੱਤਾ ਹੈ। ਇਸ ਪ੍ਰੋਗਰਾਮ ਦੇ ਤਹਿਤ ਸਾਡਾ ਮਕਸਦ ਤੁਹਾਨੂੰ ਬਿਮਾਰੀਆਂ ਦੇ ਬੇਸਿਕਸ ਦੇ ਨਾਲ ਜਾਣੂ ਕਰਵਾਉਣਾ, ਮਤਲਬ ਬਿਮਾਰੀਆਂ ਬਾਰੇ ਮੁੱਢਲੀ ਜਾਣਕਾਰੀ ਬਾਰੇ ਦੱਸਣਾ। ਸੋ ਅੱਜ ਦੇ ਸਮੇਂ ਦੇ ਵਿੱਚ ਮੈਂ ਇੱਕ ਚੀਜ਼ ਮਹਿਸੂਸ ਕਰ ਰਿਹਾ, ਉਹ ਇਹ ਹੈ ਕਿ ਜਿਸ ਤਰ੍ਹਾਂ ਵੱਖ-ਵੱਖ ਥਾਵਾਂ ਤੇ ਅਲੱਗ-ਅਲੱਗ ਸ਼ਹਿਰਾਂ ਦੀਆਂ, ਪਿੰਡਾਂ ਦੀਆਂ ਤੇ ਆਸ-ਪਾਸ ਦੇ ਹਰੇਕ ਇਲਾਕੇ ਦੇ ਵਿੱਚ ਕੰਧਾਂ ਭਰੀਆਂ ਹੋਈਆਂ ਨੇ ਮਰਦਾਨਾ ਕਮਜ਼ੋਰੀ ਦੇ ਸਟਿੱਕਰਾਂ ਨਾਲ ਜਾਂ ਮਰਦਾਨਾ ਕਮਜ਼ੋਰੀ ਦੇ ਇਸ਼ਤਿਹਾਰਾਂ ਨਾਲ। ਜੇਕਰ ਮਰਦ ਸੱਚਮੁੱਚ ਇੰਨਾ ਕਮਜ਼ੋਰ ਹੋ ਗਿਆ ਕਿ ਉਹ ਸੈਕਸ ਦੇ ਦੌਰਾਨ ਜਾਂ ਸੰਭੋਗ ਦੇ ਦੌਰਾਨ ਸੈਟਿਸਫੈਕਸ਼ਨ ਦੇ ਨਹੀਂ ਪਾ ਰਿਹਾ, ਸੈਟਿਸਫੈਕਸ਼ਨ ਲੈ ਨਹੀਂ ਪਾ ਰਿਹਾ, ਤਾਂ ਉਹਦੇ ਪਿੱਛੇ ਬਹੁਤ ਸਾਰੇ ਕਾਰਨ ਨੇ। ਕਾਰਨ ਕੀ ਨੇ? ਜਿਵੇਂ ਕਿ ਅਸੀਂ ਜ਼ਿਆਦਾਤਰ ਜਿਹੜੇ ਮੇਰੇ ਕੋਲੇ ਪੇਸ਼ੈਂਟ ਆਏ ਨੇ, ਜ਼ਿਆਦਾਤਰ ਜਿਹੜੇ ਮੇਰੇ ਕੋਲੇ ਮਰੀਜ਼ ਆਏ ਨੇ, ਇਸ ਵਿਸ਼ੇ ਤੇ ਗੱਲਬਾਤ ਕਰਦੇ ਨੇ, ਉਹਨਾਂ ਦਾ ਅਕਸਰ ਇਹ ਕਹਿਣਾ ਹੁੰਦਾ ਹੈ ਕਿ ਡਾਕਟਰ ਸਾਹਿਬ, ਜਿਸ ਤਰ੍ਹਾਂ ਅਸੀਂ ਆਨਲਾਈਨ ਦਵਾਈ ਮੰਗਾਈ ਹੈ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਦੂਜੀ ਐਡ ਤੁਹਾਨੂੰ ਇਸ ਚੀਜ਼ ਨਾਲ ਸੰਬੰਧਿਤ ਮਿਲੂਗੀ ਔਰ ਜਦੋਂ ਤੁਸੀਂ ਕਾਲ ਕਰਦੇ ਹੋ ਤੇ ਨਾਲ ਦੀ ਨਾਲ ਤੁਹਾਡੀ ਪ੍ਰੋਬਲਮ ਨੂੰ ਬਿਨਾਂ ਵੇਖਿਆਂ, ਬਿਨਾਂ ਪਰਖਿਆਂ, ਬਿਨਾਂ ਸੁਣਿਆਂ ਤੁਹਾਡੇ ਨਾਂ ਤੇ ਪਾਰਸਲ ਪੈਕ ਕਰ ਦਿੱਤਾ ਜਾਂਦਾ ਹੈ, ਦਵਾਈਆਂ ਤੁਹਾਡੇ ਘਰ ਤੱਕ ਦੂਜੇ ਦਿਨ ਹੀ ਪਹੁੰਚ ਜਾਂਦੀਆਂ ਨੇ। ਇੱਥੇ ਸਾਰੀ ਦੀ ਸਾਰੀ ਗੱਲ ਇਹ ਨਹੀਂ ਆ ਕਿ ਮਨੁੱਖ ਦਾ ਬੱਚਾ ਸੰਭੋਗ ਵਾਲੇ ਸੰਬੰਧ ਵਿੱਚ ਇੰਨਾ ਹੀ ਕਮਜ਼ੋਰ ਹੋ ਗਿਆ ਕਿ ਉਹ ਸੈਟਿਸਫੈਕਸ਼ਨ ਦੇ ਨਹੀਂ ਪਾ ਰਿਹਾ, ਸੈਟਿਸਫੈਕਸ਼ਨ ਲੈ ਨਹੀਂ ਪਾ ਰਿਹਾ। ਇਹਦੇ ਪਿੱਛੇ ਬਹੁਤ ਸਾਰੇ ਹੋਰ ਕਾਰਨ ਨੇ, ਜਿਵੇਂ ਕਿ ਮੰਨ ਲਓ ਕਿਸੇ ਪੇਸ਼ੈਂਟ ਨੂੰ ਅਬਡੋਮਨ ਸਿਸਟਮ ਦੀ ਪ੍ਰੋਬਲਮ ਆ, ਕਹਿਣ ਤੋਂ ਭਾਵ ਪੇਟ ਸੰਬੰਧੀ ਕੋਈ ਰੋਗ ਆ, ਤਾਂ ਉਹ ਪੇਟ ਸੰਬੰਧੀ ਬਿਮਾਰੀ ਦੇ ਕਾਰਨ ਵੀ ਉਹਦਾ ਸੈਕਸ ਜਿਹੜਾ ਉਹ ਡਾਊਨ ਹੋ ਸਕਦਾ ਹੈ। ਇਹ ਤੋਂ ਬਿਨਾਂ ਕਿਸੇ ਮਰੀਜ਼ ਨੂੰ ਸ਼ੂਗਰ ਹੈ, ਸ਼ੂਗਰ ਦੇ ਕਾਰਨ ਵੀ ਸੈਕਸ ਡਾਊਨ ਹੋ ਸਕਦਾ ਹੈ। ਕਿਸੇ ਮਰੀਜ਼ ਨੂੰ ਮੰਨ ਕੇ ਚੱਲੋ ਸਟ੍ਰੈਸ ਰਹਿੰਦੀ ਹੈ, ਦਿਮਾਗੀ ਟੈਨਸ਼ਨ ਆ, ਚਾਹੇ ਉਹਦਾ ਵਰਕਲੋਡ ਜ਼ਿਆਦਾ ਹੈ, ਚਾਹੇ ਉਹ ਕਿਸੇ ਮਰੀਜ਼ ਦੇ ਅੰਦਰ ਕਿਸੇ ਬਾਹਰੀ ਗੱਲਾਂ ਨੂੰ ਲੈ ਕੇ ਹੋਰ ਕਿਸੇ ਚੀਜ਼ ਨੂੰ ਟੈਨਸ਼ਨ ਹੈ, ਤਾਂ ਉਹ ਵੀ ਉਸ ਮਰੀਜ਼ ਦੇ ਸੈਕਸ ਤੇ ਜਿਹੜਾ ਉਹ ਅਸਰ ਪਾਉਂਦੀ ਹੈ। ਇਹ ਤੋਂ ਬਿਨਾਂ ਵੱਧਦੀ ਉਮਰ ਦੇ ਵਿੱਚ ਸਮੇਂ ਦੀ ਘਾਟ ਹੋਣ ਕਰਕੇ ਐਕਸਰਸਾਈਜ਼ ਦਾ ਨਾ ਹੋਣਾ, ਹਾਰਮੋਨਾਂ ਦਾ ਘਟ ਜਾਣਾ, ਹੋਰ ਬੜੀਆਂ ਸਾਰੀਆਂ ਸਮੱਸਿਆਵਾਂ।
ਸੋ ਮੈਂ ਇੱਥੇ ਮਰੀਜ਼ਾਂ ਨੂੰ, ਸਰੋਤਿਆਂ ਨੂੰ ਇਸ ਗੱਲ ਤੋਂ ਜਾਣੂ ਕਰਵਾਉਣਾ ਚਾਹੂੰਗਾ ਕਿ ਕਦੀ ਵੀ ਕਿਸੇ ਵੀ ਇਸ਼ਤਿਹਾਰ ਨੂੰ ਪੜ੍ਹਦਿਆਂ ਹੀ ਜਾਂ ਕਿਸੇ ਦੀ ਗੱਲ ਨੂੰ ਸੁਣਦਿਆਂ ਤੁਸੀਂ ਜਿਹੜਾ ਸੈਕਸ ਵੀਕਨੈਸ ਦੀਆਂ ਦਵਾਈਆਂ ਮੰਗਵਾਉਣ ਦੀ ਜਿਹੜੀ ਆ ਕਾਹਲ ਨਾ ਕਰਿਆ ਕਰੋ, ਜਾਂ ਇਹ ਚੀਜ਼ ਨਾ ਕਰੋ ਕਿ ਹਾਂ, ਇੱਥੇ ਐਡ ਆ ਗਈ ਆ ਤੇ ਅਸੀਂ ਇਸ ਚੀਜ਼ ਤੋਂ ਜਿਹੜਾ ਹੈਗਾ ਲਾਭ ਉਠਾ ਲਈਏ। ਤਾਂ ਉਹਦੇ ਪਿੱਛੇ ਸਭ ਤੋਂ ਮੇਨ ਕਾਰਨ, ਮੈਂ ਡਿਫਰੈਂਸ ਜਿਹੜੀ ਗੱਲ ਉਹ ਕਿਉਂ ਆ, ਮੇਰੇ 'ਚ ਵੱਖਰਾਪਨ ਕੀ ਆ? ਮੈਂ ਆਪਦੇ ਹਰ ਪੇਸ਼ੈਂਟ ਨੂੰ ਪਹਿਲਾਂ ਉਹਦੀ ਬਿਮਾਰੀ ਨੂੰ ਡਾਇਗਨੋਸਟ ਕਰਦਾ, ਉਹਦੀ ਜੜ੍ਹ ਤੱਕ ਜਾਂਦਾ ਹੈ ਕਿ ਜੇਕਰ ਇਹ ਸਮੱਸਿਆ ਤੁਹਾਨੂੰ ਆਈ ਆ ਤਾਂ ਇਹਦੇ ਪਿੱਛੇ ਕਾਰਨ ਕੀ ਆ, ਕਿਉਂਕਿ ਸੈਕਸ ਕੋਈ ਨਾਰਮਲ ਗੱਲ ਤਾਂ ਹੈ ਨਹੀਂ। ਬਾਡੀ ਦੇ ਵਿੱਚ ਬਹੁਤ ਸਾਰੇ ਹਾਰਮੋਨ ਇਕੱਠੇ ਹੋਣੇ ਆ। ਇਹ ਤੋਂ ਬਿਨਾਂ ਤੁਹਾਡੇ ਬ੍ਰੇਨ ਦਾ ਸੈਟਅਪ ਕੀ ਆ, ਤੁਹਾਡੇ ਮੂਡ ਦਾ ਸੈਟਅਪ ਕੀ ਆ, ਤੁਹਾਡੀ ਸਿਹਤ ਦਾ ਜਿਹੜਾ ਉਹ ਬੇਸਿਕ ਕੀ ਨੇ, ਤੁਹਾਡਾ ਭਾਰ ਕਿੰਨਾ ਹੈ, ਇਹ ਸਾਰਾ ਕੁਝ ਬਹੁਤ ਕੁਝ ਮੈਟਰ ਕਰਦਾ ਹੈ ਜਿਹੜਾ ਇਸ ਚੀਜ਼ਾਂ ਦੇ ਵਿੱਚ ਦੇਖਿਆ ਜਾਂਦਾ ਹੈ। ਸਭ ਤੋਂ ਮੇਨ ਚੀਜ਼ ਦੇਖੀ ਜਾਂਦੀ ਹੈ ਕਿ ਤੁਹਾਡੀ ਡਾਈਟ ਕੀ ਆ। ਕਈ ਵਾਰੀ ਪੇਸ਼ੈਂਟ ਡਾਈਟ ਨਹੀਂ ਪ੍ਰੋਪਰ ਲੈ ਰਿਹਾ, ਕਈ ਵਾਰੀ ਹੈਬਿਟਸ, ਕੁਝ ਨਸ਼ੇ ਕਰਨ ਦੀਆਂ ਹੈਬਿਟਸ ਹੁੰਦੀਆਂ ਨੇ ਜਾਂ ਕੋਈ ਹੋਰ ਬਹੁਤ ਸਾਰੇ ਕਾਰਨ। ਅੱਜ ਸਭ ਤੋਂ ਇੱਕ ਮੇਨ ਕਾਰਨ ਜਿਹੜਾ ਮੈਂ ਦੱਸਣਾ ਚਾਹੂੰਗਾ, ਜੀਭ ਵਾਲੀ ਗੋਲੀ ਖਾਣ ਵਾਲੇ ਜਿੰਨੇ ਵੀ ਮਰੀਜ਼ ਨੇ ਜਾਂ ਜਿਹੜੇ ਨਸ਼ਾ ਛੱਡਣ ਦੀ ਖਾਤਰ ਜੀਭ ਵਾਲੀ ਗੋਲੀ ਤੇ ਲੱਗੇ ਹੋਏ ਨੇ, ਉਹਨਾਂ ਨੂੰ ਵੀ ਸੈਕਸ ਵੀਕਨੈਸ ਜਿਹੜੀ ਆ ਉਹ ਬਹੁਤ ਜਲਦੀ ਹੋ ਜਾਂਦੀ ਆ। ਔਰ ਫਿਰ ਇਹ ਤੋਂ ਬਿਨਾਂ ਉਹਨਾਂ ਦੇ ਲੀਵਰ ਸੰਬੰਧੀ ਤਕਲੀਫਾਂ, ਪੇਟ ਸੰਬੰਧੀ ਤਕਲੀਫਾਂ, ਹੋਰ ਨਸ਼ੇ ਕਰਨ ਵਾਲੇ ਲੋਕਾਂ ਨੂੰ ਵੀ ਇਹ ਪ੍ਰੋਬਲਮਾਂ ਆਉਂਦੀਆਂ ਨੇ। ਸੋ ਵੀਡੀਓ ਨੂੰ ਮੈਂ ਜ਼ਿਆਦਾ ਲੰਬੀ ਨਾ ਕਰਦਾ ਹੋਇਆ ਸਾਰੇ ਦੇ ਸਾਰੇ ਸਰੋਤਿਆਂ ਤੇ ਮਰੀਜ਼ਾਂ ਨੂੰ ਇਹ ਦੱਸਣਾ ਚਾਹੂੰਗਾ ਕਿ ਜਦੋਂ ਵੀ ਕਦੇ ਤੁਸੀਂ ਕੋਈ ਇਸ਼ਤਿਹਾਰ ਦੇਖਦੇ ਹੋ ਜਾਂ ਤੁਸੀਂ ਕਦੇ ਕੋਈ ਐਡ ਦੇਖਦੇ ਹੋ ਤਾਂ ਇੱਕੋ ਚੀਜ਼ ਦਾ ਧਿਆਨ ਰੱਖੋ, ਕਾਹਲੀ ਨਾ ਕਰੋ ਕਦੀ ਵੀ। ਸਭ ਤੋਂ ਪਹਿਲਾਂ ਤੁਸੀਂ ਆਪਦੀ ਬਿਮਾਰੀ ਦੀ, ਆਪਦੀ ਤਕਲੀਫ ਦੀ ਜੜ੍ਹ ਤੱਕ ਜਾਓ ਕਿ ਜੜ੍ਹ ਕੀ ਹੈ, ਕਿਉਂ ਹੋ ਰਹੀ ਹੈ ਇਹ ਪ੍ਰੋਬਲਮ। ਕਈ ਵਾਰ ਹੁਣ ਆਫਟਰ 40 ਈਅਰ, ਜਿਵੇਂ 40 ਸਾਲ ਤੋਂ ਬਾਅਦ ਜਾਂ ਵੈਸੇ ਹੀ ਸੈਕਸ ਜਿਹੜਾ ਉਹ ਡਾਊਨ ਹੋਣ ਲੱਗ ਜਾਂਦਾ, ਕਿਉਂਕਿ ਸਟ੍ਰੈਸ ਲੈਵਲ ਜਿਹੜਾ ਉਹ ਵੱਧ ਜਾਂਦਾ ਤੇ ਸਰੀਰਕ ਸ਼ਕਤੀ ਘਟ ਜਾਂਦੀ ਆ, ਐਕਸਰਸਾਈਜ਼ ਨਹੀਂ ਹੁੰਦੀ, ਪ੍ਰੋਪਰ ਡਾਈਟ ਨਹੀਂ ਹੁੰਦੀ ਤੇ ਹੋਰ ਬਹੁਤ ਸਾਰੀਆਂ ਗੱਲਾਂ। ਸੋ ਇਸ ਮੁੱਦੇ ਤੇ ਬਿਲਕੁਲ ਘਬਰਾਉਣ ਜਾਂ ਕਿਸੇ ਕਿਸਮ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਸਿਰਫ ਸਮਝਣ ਦੀ ਲੋੜ ਹੈ ਕਿ ਬਿਮਾਰੀ ਦਾ ਬੇਸਿਕ ਸਮਝੋ, ਬਿਮਾਰੀ ਦੀ ਤੁਸੀਂ ਜੜ੍ਹ ਨੂੰ ਸਮਝੋ, ਕਿੱਥੋਂ ਸ਼ੁਰੂ ਹੋ ਰਹੀ ਆ, ਉਸ ਗੱਲ ਦਾ ਇਲਾਜ ਪਲੱਸ ਨਾਲ ਨਾਲ ਇਹ ਇਲਾਜ, ਤਾਂ ਤੁਸੀਂ ਆਪਦੀ ਜਿਹੜੀ ਹੈ ਖੁਸ਼ਹਾਲ ਜ਼ਿੰਦਗੀ, ਵਿਆਹੁਤਾ ਜ਼ਿੰਦਗੀ ਨੂੰ ਖੁਸ਼ਹਾਲੀ ਨਾਲ ਜੀ ਸਕਦੇ ਹੋ। ਸੋ ਮੇਰੀ ਵੀਡੀਓ ਬਣਾਉਣ ਦਾ ਇੱਕੋ ਹੀ ਮਕਸਦ ਹੈ ਕਿ ਤੁਸੀਂ ਕਦੀ ਵੀ ਕਾਹਲੇ ਨਹੀਂ ਪੈਣਾ। ਜੇਕਰ ਤੁਹਾਨੂੰ ਇਹ ਤਕਲੀਫ ਆ ਚੁੱਕੀ ਆ ਤਾਂ ਡਾਕਟਰ ਨਾਲ ਬੈਠ ਕੇ ਸਲਾਹ ਮਸ਼ਵਰਾ ਕਰਨਾ, ਉਹ ਤੋਂ ਬਿਨਾਂ ਆਪਦੀ ਬਿਮਾਰੀ ਦਾ ਬੇਸਿਕ ਲੱਭਣਾ, ਉਹਦੀ ਜੜ੍ਹ ਤੱਕ ਜਾਣਾ, ਫਿਰ ਜਿਹੜਾ ਹੈਗਾ ਵਾ ਇਹਦਾ ਇਲਾਜ ਕਰਵਾਉਣਾ। ਸੋ ਜੇ ਕਿਸੇ ਵੀ ਮੇਰੇ ਸਰੋਤੇ ਨੂੰ ਜਾਂ ਕਿਸੇ ਮਰੀਜ਼ ਨੂੰ ਇਹ ਤਕਲੀਫ ਹੈਗੀ ਆ ਜਾਂ ਇੱਦਾਂ ਲੱਗਦਾ ਹੈ ਕਿ ਹਾਂ, ਕਿਤੇ ਨਾ ਕਿਤੇ ਵੀਕਨੈਸ ਆ ਰਹੀ ਹੈ, ਤਾਂ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਧੰਨਵਾਦ।